ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਤੇ ਦੋ ਤੁਹਾਨੂੰ ਗੱਭਣਾਂ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੋ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਜੋ ਵਾਹਿਗੁਰੂ ਦੀ, ਬੜੇ ਮਾਜੇ ਦੀ ਗੱਲ ਜੋ।
ਚਲੋ ਵਧੀਆ, ਕਿਰਪਾ ਚਾਹੀਦੀ। ਤੇ ਅੱਜ ਫਿਰ ਇੱਥੇ ਲਾ ਤੇ ਫਿਰ ਡੇਰੇ।
ਹਾਂਜੀ ਵੀਰ ਜੀ, ਉੱਥੇ ਵੀ ਡੰਗਰ ਹੈਗੇ ਸੀਗੇ ਤੇ ਫਿਰ ਡੰਗਰ ਕੱਲ ਜ਼ਿਆਦੇ ਸੀ ਤੇ ਫਿਰ ਇੱਥੇ ਦੋ ਵੈੜਾਂ ਲੈ ਲਤੀਆਂ ਤੇ ਫਿਰ ਦੋ ਹੋਰ ਮੰਗਾ ਲਈਆਂ।
ਠੀਕ ਆ।
ਉਦਾਂ ਵੈੜ ਉੱਥੇ ਸੂਈ ਇੱਕ ਹੋਰ ਹੈਗੀ ਆ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂਜੀ, ਤੇ ਫਿਰ ਮੈਂ ਕਿਹਾ ਚੱਲ ਚੌਂਕ ਦੀ ਅੱਜ ਪਾ ਦਿੰਦੇ ਆ।
ਤੇ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ ਵੀਰ ਜੀ, ਵੇਖ ਗਿਆ ਜੀ।
ਠੀਕ ਆ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਹਾਂਜੀ, ਨਾਂ ਆਪਣਾ ਸਰਬਜੀਤ ਸਿੰਘ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਹੈ ਜੀ।
ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ, ਉਹ ਮੇਰੇ ਤੋਂ ਹੈਗਾ ਆ ਅੱਠ ਕਿਲੋਮੀਟਰ।
ਹਾਂਜੀ,
ਮੇਰੇ ਲਾਗੇ ਸ਼ਹਿਰ ਆ ਰਮਦਾਸ ਬਾਬਾ ਬੁੱਢਾ ਸਾਹਿਬ, ਉਹ ਪੈਂਦਾ ਅੰਮ੍ਰਿਤਸਰ ਚ ਆ, ਪਰ ਹੈਗਾ ਮੇਰੇ ਤੋਂ ਚਾਰ ਕਿਲੋਮੀਟਰ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ।
ਠੀਕ ਹੈ, ਤੇ ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ, ਆ ਜਾਓ ਵੀਰ ਜੀ।
ਠੀਕ ਹੈ। ਕਿਹੜੇ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਤਾਜੀ ਸੂਈ ਆ ਜਿਹੜੀ, ਇੱਥੋਂ ਹੀ ਆਪਾਂ ਕਰਨੀ ਆ। ਥਣ ਦੇ ਲਾਗੇ ਤੋਂ ਦੇਖ ਸਕਦੇ ਜੇ ਇੱਕ ਵਾਰੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਹਰਪ੍ਰੀਤ ਜੀ, ਕੱਲ ਦੀ ਸੂਈ ਆ ਵੀਰ ਜੀ ਤੇ ਠੰਡੀ ਵੇਖੋ ਠਾਰ ਵੈਲ।
ਠੀਕ ਆ, ਠੀਕ ਆ,
ਹਾਂਜੀ, ਠੰਡੀ ਕੱਲ ਦੀ ਸੂਈ ਆ, ਪੰਦਰਾਂ ਤੋਂ ਸੋਲਾਂ ਲੀਟਰ ਸਟਾਰਟਿੰਗ ਬੋਲਾ।
ਠੀਕ ਆ,
ਹਜੇ ਚਲੋ ਖਾਲੀ ਨਹੀਂ ਕੀਤੀ, ਅੱਜ ਕਰ ਦਾਂਗੇ ਸ਼ਾਮ ਨੂੰ ਜਾਂ ਸਵੇਰੇ ਕਰ ਦਾਂਗੇ।
ਠੀਕ ਆ। ਹਾਂਜੀ, ਠੀਕ ਆ,
ਪੰਦਰਾਂ ਸੋਲਾਂ ਲੀਟਰ ਸਟਾਰਟਿੰਗ ਹੈ ਤੇ ਵੱਛੀ ਸਤਾਈ ਅਠਾਈ ਲੀਟਰ ਦੁੱਧ ਇਹਨੇ ਅੱਗੇ ਵੀ ਚਵਾਇਆ ਜੋ ਤੇ ਹੁਣ ਵੀ ਚਵਾਉਣਾ ਜੋ।
ਠੀਕ ਆ, ਠੀਕ ਆ।
ਪੰਜੀ ਤੋਂ ਪਲੱਸ ਦੀ ਸਾਡੀ ਗਰੰਟੀ ਹੋਊਗੀ, ਕੋਈ ਸਾਹ ਵਾਲਾ ਖੜੇ।
ਖੋਲੋ ਹਾਂ ਫਿਰ ਤੋਰ ਦਈਏ।
ਵੱਡੀ ਗਾਂ ਆ ਹਰਪ੍ਰੀਤ ਜੀ, ਸ਼ੈੱਡ ਚੋਂ ਲਈਆਂ ਵੈੜਾਂ।
ਠੀਕ ਹੈ ਜੀ।
ਹਾਂਜੀ
ਇਹ ਆ ਕਿ ਚੰਗੇ ਕੱਦ ਕਾਠ ਦੀ ਆ ਤੇ ਥੱਲਿਓਂ ਵੀ ਚਲੋ ਸਫਾਈ 'ਚ ਆ, ਜਿੰਨੀ ਵੀ ਆ ਸਫਾਈ 'ਚ ਆ।
ਹਾਂਜੀ, ਪੰਜ ਵੈੜਾਂ ਲਈਆਂ ਸੀ ਕੱਲ ਸ਼ੈੱਡ ਚੋਂ ਇਕੱਠੀਆਂ, ਵੀਰ ਬਾਹਰ ਚਲ ਗਿਆ ਸੀ ਉਹਦੀਆਂ, ਤੇ ਦੋ ਵੈੜਾਂ ਸਾਡੀਆਂ ਵੇਗੀਆਂ ਜੋ ਸਵੇਰ ਦੀਆਂ, ਤੇ ਆ ਹੁਣ ਵੀ ਹੁਣ ਵੀ ਪੰਜ ਹੈਗੀਆਂ ਕੋਲ, ਚਾਰ ਇੱਥੇ ਆ, ਇੱਕ ਉੱਥੇ ਆ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਤੇ ਕਿੰਨਾ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ ਜਿੱਡੀ ਦੇ ਗਾਂ ਅੱਜ ਤਾਜੀ ਸੂਈ ਆ, ਜਿੱਦਣ ਇਹਨੇ ਦੁੱਧ ਤੇ ਚਲ ਗਈ ਨਾ ਛੱਬੀ ਸਤਾਈ ਲੀਟਰ ਤੇ, ਲੱਖ ਰੁਪਏ ਦੀ ਗਾਂ ਆ, ਲੱਖ ਰੁਪਏ ਦੀ।
ਹਾਂਜੀ। ਠੀਕ ਆ। ਹਾਂ ਹਾਂਜੀ। ਠੀਕ ਆ।
ਹਾਂਜੀ,
ਤੇ ਅੱਜ ਕਿੰਨਾ ਮੁੱਲ ਇਹਦਾ?
ਅੱਜ ਹਰਪ੍ਰੀਤ ਜੀ ਮੁੱਲ ਪੈਣਾ ਦੁੱਧ ਦੇ ਹਿਸਾਬ ਨਾਲ।
ਹਾਂਜੀ।
ਅੱਜ ਇਹਦੇ ਕੋਲ ਜਿੰਨਾ ਦੁੱਧ ਆ ਓਨਾ ਮੁੱਲ ਲੱਗੇ ਪਾਉਣਾ।
ਠੀਕ ਆ।
ਗਾਂ ਵਾਕਈ ਲੱਖ ਰੁਪਏ ਦੀ ਆ।
ਠੀਕ ਆ।
ਹਰਪ੍ਰੀਤ ਜੀ ਪਝੱਤਰ ਹਜ਼ਾਰ ਦੀ ਗਾਂ ਦੇ ਦਾਂਗੇ।
ਪਝੱਤਰ ਹਜ਼ਾਰ ਦੀ ਵਿੱਚੋਂ ਕਰ ਦਈਏ ਮਾਨ ਹੋਰ
ਹਾਂਜੀ, ਕਰਾਂਗੇ ਹਰਪ੍ਰੀਤ ਜੀ ਮਾਨਤਾਨ ਪਹਿਲਾਂ ਦੇ ਦਾਂਗੇ, ਸੱਤਰ ਦੀ ਦੇ ਦਾਂਗੇ ਹਰਪ੍ਰੀਤ ਜੀ।
ਪੰਜ ਹਜ਼ਾਰ ਕਰ ਦਈਏ ਫਿਰ। ਛੋਟ ਵਿੱਚ ਹੋ ਜੂਗੀ ਹੋਰ
ਕਰਾਂਗੇ, ਕਰਨੀ ਕਿਉਂ ਨਹੀਂ ਹਰਪ੍ਰੀਤ ਜੀ, ਕਰਾਂਗੇ।
ਕਿੰਨੇ ਕਰ ਦੋ ਆਪ ਹੀ ਖੁਸ਼ੀ ਨਾਲ।
ਹਰਪ੍ਰੀਤ ਜੀ ਪੰਜ ਤੁਸਾਂ ਛਡਾਇਆ ਨਾ ਤਾਂ ਪੰਜ ਐਸ ਦਿਲ ਤੋਂ ਖੁੱਲੇ ਹੋ ਕੇ ਛੱਡ ਦਾਂਗੇ।
ਠੀਕ ਆ। ਅੱਛਾ।
ਪੈਂਹਠ ਹਜ਼ਾਰ ਦੀ ਵੈੜ ਦੇ ਦਾਂਗਾ, ਆਉਂਦੀ ਤੇ ਨਹੀਂ ਪਰ ਦੇਣੀ ਆ, ਆਪਣੀ ਤਸੱਲੀ ਕਰਕੇ ਕੋ ਖੜੇ।
ਅੱਛਾ। ਠੀਕ ਆ। ਠੀਕ ਆ। ਇਹ ਤੁਹਾਡੇ ਘਰੋਂ ਕੋਈ ਚੁਆਈ ਕਰਕੇ ਖੜੇ?
ਮੈਂ ਹਰਪ੍ਰੀਤ ਜੀ ਦੋ ਡੰਗ ਤਿੰਨ ਡੰਗ ਆਪਾਂ ਕਹਿੰਦੇ ਸਾਡੇ ਘਰੋਂ ਚਵਾਈ ਕਰੋ, ਸਾਡੇ ਘਰ ਦੀ ਦੱਸਾਂਗੇ ਇਹ ਵਾ ਭਰੇ ਖੱਲਰਿਆ, ਆਪਣੇ ਘਰ ਦੀ ਸਾਡੀ ਗਰੰਟੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਇੱਥੇ ਆਣ ਕੇ ਚੋਂ ਹਾਂ, ਦੋ ਡੰਗ ਤਿੰਨ ਡੰਗ ਆਣ ਕੇ ਆਪਣੀ ਤਸੱਲੀ ਕਰੋ ਹਾਂ, ਤਸੱਲੀ ਕਰਕੇ ਲੈ ਕੇ ਜਾਓ ਹਾਂ, ਇਹ ਕਿਹੜੀ ਗੱਲ ਹੈ।
ਹਾਂਜੀ। ਠੀਕ ਆ।
ਹਾਂਜੀ,
ਤੁਹਾਡੇ ਘਰੇ ਪਾਸ ਹੋਵੇ, ਪਸੰਦ ਹੋਵੇ ਤੇ ਖੋਲ ਕੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਮੈਂ ਕਿਹਾ ਬਿਲਕੁਲ ਸਾਡੇ ਘਰ ਆਵੇ, ਜੇ ਇਹਨੂੰ ਪਸੰਦ ਆਵੇ ਪਾਸ ਕਰੇ, ਜੇ ਨਾ ਆਵੇ ਤੇ ਵੀਰ ਜੀ ਬੇਸ਼ੱਕ ਰਹਿਣ ਦੇ, ਕੋਈ ਗੱਲ ਨਹੀਂ।
ਠੀਕ ਹੈ। ਠੀਕ ਆ।
ਹਾਂਜੀ
ਤੇ ਭਾਵੇਂ ਕੱਲਾ ਕੱਲਾ ਥਣ ਵੱਖਰਾ ਵੱਖਰਾ ਚੋਕ, ਜਿਸ ਤਰ੍ਹਾਂ ਮਰਜ਼ੀ ਤਸੱਲੀ।
ਹਰਪ੍ਰੀਤ ਜੀ, ਅਸੀਂ ਹਰੇਕ ਬੰਦੇ ਨੂੰ ਆਫਰ ਦਿੰਨੇ ਆ, ਤੇ ਭਾਵੇਂ ਤੁਸੀਂ ਲੀਟਰ ਚ ਮਾਰ ਕੇ ਚੋ ਕੱਲਾ ਕੱਲਾ ਕੰਡਾ ਵੀ ਲਿਆ ਦਿੰਨੇ ਆ, ਮਿਲ ਕੇ ਵੀ ਸਾਡੇ ਕੋਲ ਖੜੋ, ਅਸੀਂ ਸਾਰੀਆਂ ਆਫਰਾਂ ਦਿੰਨੇ ਆ ਹਰਪ੍ਰੀਤ ਜੀ, ਕਿਸੇ ਬੰਦੇ ਨੂੰ ਨਹੀਂ ਮਨਾ ਕਰੀਦਾ।
ਠੀਕ ਆ। ਠੀਕ ਹੈ। ਠੀਕ ਹੈ। ਅੱਛਾ। ਠੀਕ ਹੈ। ਇਹ ਇਹ ਹੈ ਕਿ ਅਗਲੇ ਬੰਦੇ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਆਪਣੀਆਂ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜੇ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਰਪ੍ਰੀਤ ਜੀ।
ਠੀਕ ਹੈ। ਤੇ ਚਲੋ ਹੁਣ ਜਿਹੜੀ ਆ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ। ਤੇ ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਹਰਪ੍ਰੀਤ ਜੀ ਦੂਜੇ ਸੂਏ ਵੈੜ ਸੂਈ ਆ, ਸ਼ੈੱਡ ਦੀਆਂ ਵੈੜਾਂ ਇਹ ਐਦਾਂ ਨਹੀਂ ਹੈਗੀਆਂ, ਸ਼ੈੱਡ ਦੀਆਂ ਵੈੜਾਂ ਵੇਖੋ ਪਕਾਨੇ ਵਰਗੇ ਆਰਡਰ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹਾਂਜੀ, ਤੇ ਠੰਡੀਆਂ ਕਿਤੇ ਹਰਪ੍ਰੀਤ ਜੀ ਜਿੱਦਾਂ ਮਰਜ਼ੀ ਚੋ, ਠੰਡੀਆਂ ਵੇਖੋ।
ਤੇ ਥਾਣੇ ਦੇ ਵੀ ਤੁਹਾਨੂੰ ਲੱਗ। ਠੀਕ ਹੈ। ਤੇ ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਹਰਪ੍ਰੀਤ ਜੀ ਇਹਦੇ ਮਗਰੋਂ ਬੱਚਾ ਆ, ਦਸ ਲਾ ਲੇ ਕੋਈ ਬਾਰਾਂ ਲਾ ਲੇ ਪੰਦਰਾਂ ਵੀ ਲਾ ਲੇ, ਕੋਈ ਗੱਲ ਨਹੀਂ, ਕਿਉਂਕਿ ਅਜੇ ਇਹਨੇ ਆਪਣੇ ਪੀਕ ਤੇ ਨਹੀਂ ਆਈ, ਪੀਕ ਤੇ ਇਹਨੇ ਆਉਣਾ ਹੈ ਮੱਛੀ ਨੇ।
ਅੱਛਾ। ਠੀਕ ਆ। ਠੀਕ ਹੈ। ਹੁਣ ਮੌਕੇ ਤੇ ਕਿੰਨਾ ਜਿਹਦੇ ਕੋਲ
ਹਾਂਜੀ, ਇਸ ਟਾਈਮ ਸੋਲਾਂ ਸਤਾਰਾਂ ਲੀਟਰ ਦੁੱਧ ਆ ਇਹਦੇ ਕੋਲ, ਬਿਲਕੁਲ ਕੰਡੇ ਵਾਲਾ ਹਰਪ੍ਰੀਤ ਜੀ।
ਤਿਆਰ ਆ ਜਿਹੜਾ? ਤੇ ਕਿੰਨਾ ਚਵਾਈ ਜਾਊਗੀ ਇਹ?
ਹਰਪ੍ਰੀਤ ਜੀ ਵੀਹਾਂ ਤੋਂ ਬਾਹਰ ਇਹਨੇ ਜਾਣਾ ਹੀ ਜਾਣਾ, ਇਹਦਾ ਹੱਕ ਆ।
ਠੀਕ ਆ। ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਹਾਂਜੀ ਹਰਪ੍ਰੀਤ ਜੀ ਵੀਹ ਲੀਟਰ ਦੀ ਗਰੰਟੀ ਆਊਗੀ, ਕੋਈ ਸੇਵਾ ਵਾਲਾ ਲੈ ਜਾਊਗਾ ਨਾ, ਫੁੱਲ ਤੋਂ ਫੁੱਲ ਗਰੰਟੀ ਦੇਵਾਂਗੇ, ਵੀਹ ਲੀਟਰ ਵੱਛੀ ਦੁੱਧ ਚਵਾਊਗੀ ਧੱਕੇ ਨਾਲ।
ਠੀਕ ਆ। ਦੁੱਧ ਵੀਹ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾ ਦੂਗੀ। ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤਾਂ।
ਠੰਡੀਆਂ ਬੜੀਆਂ ਹਰਪ੍ਰੀਤ ਜੀ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ, ਮੰਜੀਆਂ ਡਾਹ ਡਾਹ ਬਹੋ ਥੱਲੇ।
ਠੀਕ ਹੈ ਜੀ।
ਹਾਂ
ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ, ਜਿੱਦਾਂ ਦੀ ਤੇ ਵੈੜ ਆ, ਮੁੱਲ ਕਰਾਉਣ ਨੂੰ ਬੜਾ ਕਰਾਉਂਦੀ ਆ, ਪਰ ਇਹ ਵੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਠੀਕ ਆ। ਪੈਂਹਠ ਹਜ਼ਾਰ ਦੀ ਵਿੱਚੋਂ ਕਰ ਦਈਏ ਛੋਟ ਛਾਟ ਹੋਰ।
ਹਾਂਜੀ ਕਰਾਂਗੇ ਹਰਪ੍ਰੀਤ ਜੀ, ਕਰਨੀ ਕਿਉਂ ਨਹੀਂ, ਕਰ ਦੋ ਹਰਪ੍ਰੀਤ ਜੀ, ਕਰ ਦੋ, ਦੇ ਦਾਂਗੇ ਤੁਹਾਂ ਆਖਤਾ ਤੇ ਕਿਹੜੀ ਗੱਲ ਹੈ, ਸੱਠ ਦੀ ਦੇ ਦਾਂਗੇ
ਜੈਸ ਨੋ ਕਰ ਦਈਏ ਫਿਰ ਪੂਰੇ ਸੱਠ ਦੀ। ਠੀਕ ਹੈ, ਚਲੋ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਹਰਪ੍ਰੀਤ ਜੀ। ਦੋ ਹਜ਼ਾਰ ਸੱਠ ਚੋਂ ਵੀ ਮਾਣ ਕਰ ਦਾਂਗੇ, ਅਠਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋਗੇ।
ਆਉਂਦੀ ਤੇ ਨਹੀਂ ਪਰ ਦੇ ਦੇਣੀ ਆ, ਸਾਨੂੰ ਬਾਬਾ ਨਾਨਕ ਦਿੰਦਾ, ਅਸੀਂ ਸੰਗਤ ਨੂੰ ਵੰਡਦੇ ਆ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਹੁਣ ਜਿਹੜੀ ਤੁਹਾਨੂੰ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਗੱਭਣ ਆ ਜਿਹੜੀ। ਬਾਕੀ ਥਣ ਵੀ ਇਹਦੇ ਲਾਗੇ ਤਾਂ ਦੇਖ ਸਕਦੇ ਜੇ।
ਹਰਪ੍ਰੀਤ ਜੀ, ਇਹ ਨਹੀਂ ਉਹ ਠੰਡੀਆਂ ਸੀ, ਇਹ ਉਹਨਾਂ ਨੂੰ ਵੀ ਠੰਡੀ ਆ।
ਠੀਕ ਆ,
ਤੇ ਗਾਂ ਦੁੱਧ ਦੇ ਹੱਕ 'ਚ ਉਹਨਾਂ ਨਾਲੋਂ ਖਰੀ ਨਿਕਲੂਗੀ, ਇਸ ਚੀਜ਼ ਦੀ ਵੀ ਗਰੰਟੀ ਹੋਊਗੀ, ਉਹਨਾਂ ਨਾਲੋਂ ਵੀ ਖਰੀ ਨਿਕਲੂਗੀ।
ਠੀਕ ਆ, ਠੀਕ ਆ। ਤੇ ਹੈਗੀ ਵੀ ਜਰਸੀ ਕ੍ਰੋਸ।
ਮੈਂ ਕਿਹਾ ਜਲਸੀ ਕ੍ਰੋਸ ਹਰਪ੍ਰੀਤ ਜੀ, ਪਹਿਲੇ ਸੂਬੇ ਬਾਈ ਲੀਟਰ ਦੁੱਧ ਚਵਾਇਆ ਇਹਨੇ, ਬਾਈ ਲੀਟਰ, ਤੇ ਬੜੇ ਚੰਗੇ ਮੌਸਮ 'ਚ ਸੂਈ ਆ।
ਠੀਕ ਆ, ਠੀਕ ਆ,
ਫੱਗਣ ਚੇਤ 'ਚ ਸਿਆਣੇ ਕਹਿੰਦੇ ਤੋਕੜਾਂ ਵੀ ਸੱਜਰਾਂ ਹੋ ਜਾਂਦੀਆਂ, ਇਹ ਸੱਜਰ ਕੀ ਕਰ ਦੂ।
ਠੀਕ ਆ, ਠੀਕ ਆ ਜੀ।
ਹਾਂਜੀ
ਤੇ ਸਿੰਗਾਂ ਤੋਂ ਝੁੰਗੀ।
ਝੁੰਗੀ ਸਿੰਘ ਹਰਪ੍ਰੀਤ ਜੀ, ਮੈਂ ਇੱਕ ਬੇਨਤੀ ਕਰਨ ਲੱਗਾ ਆ।
ਹਾਂਜੀ
ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਦਰਿਆਓਂ ਪਾਰ ਡੰਗਰ ਚੁਗਦਾ ਹੋਵੇ ਨਾ ਤਾਂ ਕੋਲ ਜਾਣ ਦੀ ਲੋੜ ਨਹੀਂ, ਕਿਉਂਕਿ ਇਹ ਕਰਮਾਂ ਵਾਲਾ ਡੰਗਰ ਮੰਨਿਆ ਜਾਂਦਾ।
ਹਾਂਜੀ। ਅੱਛਾ, ਠੀਕ ਆ,
ਝੁੰਗਾ ਡੰਗਰ ਹੋਵੇ ਤੇ ਉਰਲੇ ਪਾਸਿਓਂ ਸੌਦਾ ਕਰ ਲਓ, ਇੰਨਾ ਕਰਮਾਂ ਵਾਲਾ ਹੁੰਦਾ।
ਠੀਕ ਆ।
ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬੜੀ ਵੈੜ ਆ ਹਰਪ੍ਰੀਤ ਜੀ, ਬੜਾ ਚਵਾ ਆ ਵੈੜ ਦਾ।
ਬਾਕੀ ਉਸ ਤਰ੍ਹਾਂ ਵੀ ਕੱਦ ਕਾਠ ਦੀ ਚੰਗੀ ਆ, ਥੱਲਿਓਂ ਬੜੀ ਚੰਗੀ ਤਿਆਰ ਹੁੰਦੀ ਆ।
ਹਰਪ੍ਰੀਤ ਜੀ, ਝੁੰਗਾ ਡੰਗਰ ਬਹੁਤ ਕਰਮਾਂ ਵਾਲਾ ਹੁੰਦਾ।
ਠੀਕ ਹੈ ਜੀ।
ਹਾਂਜੀ
ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ।
ਮੈਂ ਕਿਹਾ ਠੰਡੀ ਬੜੀ ਹਰਪ੍ਰੀਤ ਜੀ, ਜਿੱਥੇ ਮਰਜ਼ੀ ਥਾਪੀ ਮਾਰ ਕੇ ਕੋਈ ਬਹਿ ਜੇ ਤੇ ਵੇਖੋ ਮਿਲਕ ਵੈਣਾ ਨਾ ਵਾਨੇ ਦੀਆਂ।
ਠੀਕ ਹੈ ਜੀ।
ਹਰਪ੍ਰੀਤ ਜੀ ਬਾਈ ਤੇਈ ਲੀਟਰ ਦੁੱਧ ਚਵਾਇਆ ਵੱਛੀ ਨੇ, ਉਹ ਸੇਵਾ ਵਾਲਾ ਲੈ ਗਿਆ ਨਾ ਡੱਕੇ ਜਾੜ ਦੂ, ਉਹ ਵੀ ਜਲਸੀ ਕ੍ਰੋਸ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਜੀ, ਜਿੰਨੀ ਕੇ ਕਰਤੂਤ ਦੀ ਮਾਲਕ ਨਿਕਲਣੀ ਆ ਨਾ, ਜੀਤ ਕਰਦਾ ਇਹਦਾ ਵੀ ਸੱਠ ਹਜ਼ਾਰ ਹੀ ਕਰਦਾ, ਪਰ ਮਾਨਤਾਨ ਕਰਾਂਗੇ ਵੀਰਾਂ ਦਾ।
ਹਾਂਜੀ, ਠੀਕ ਆ। ਕਿੰਨਾ ਕਿੰਨੇ ਦੀ ਦੇ ਦਈਏ?
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ, ਜਿੰਨੇ ਦੀ ਤੁਸੀਂ ਆਖੋਗੇ।
ਜੱਸ ਨੋ ਹੀ ਕਰੀਏ ਵੀ ਕਰ ਦੋ ਜਾਇਜ਼ ਜਿਹਾ।
ਪੰਜਾਹ ਹਜ਼ਾਰ ਦੀ ਦੇ ਦਾਂਗੇ।
ਨਹੀਂ ਅੰਦਰ ਕਰੀਏ ਹੋਰ।
ਕਰ ਦੋ ਕਰ ਦੋ ਹਰਪ੍ਰੀਤ ਜੀ, ਕੋਈ ਗੱਲ ਨਹੀਂ, ਜਿੰਨਾ ਤੁਹਾਡਾ ਜੀ ਕਰਦਾ ਕਰ ਦੋ, ਕੋਈ ਪਰਵਾਹ ਨਹੀਂ।
ਜਾਂਦੀ ਹੈ ਪੰਤਾਲੀ ਦੀ।
ਪੰਜਤਾਲੀ ਹਜ਼ਾਰ ਦੀ ਦੇ ਦਾਂਗੇ, ਤੁਹਾਂ ਕਹਤਾ ਤੇ ਕਿਹੜੀ ਗੱਲ ਆ।
ਅੱਛਾ, ਵਿੱਚ ਹੋਰ ਛੋਟ ਕਰ ਦੋਗੇ?
ਹਾਂਜੀ ਕਰਾਂਗੇ ਹਰਪ੍ਰੀਤ ਜੀ, ਕਰਨੀ ਕਿਉਂ ਨਹੀਂ।
ਕਿੰਨੇ ਕੁ ਕਰ ਦੋਗੇ?
ਹਰਪ੍ਰੀਤ ਜੀ ਤਿੰਨ ਹਜ਼ਾਰ ਹੀ ਛੱਡ ਦਾਂਗੇ, ਬਤਾਲੀ ਹਜ਼ਾਰ ਦੀ ਵੈੜ ਦੇ ਦਾਂਗਾ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦਿਓਗੇ।
ਬਤਾਲੀ ਹਜ਼ਾਰ ਦੀ ਵੀਰ ਜਰਸੀ ਪੰਜੀ ਛੱਬੀ ਲੀਟਰ ਵਾਲੀ ਨਹੀਂ ਆਉਂਦੀ ਹਰਪ੍ਰੀਤ ਜੀ, ਪਰ ਸਾਨੂੰ ਜੇ ਭਾਣਾ ਮਿਲੀ ਹੈ ਨਾ ਤਾਂ ਭਾਣਾ ਹੀ ਦੇਣੀ ਆ।
ਬਾਕੀ ਠੀਕ ਆ, ਠੀਕ ਹੈ। ਤੇ ਬਾਕੀ ਹੈਗੀ ਗੱਭਣ ਆ, ਕੋਈ ਵੀਰ ਆਪਣੀ ਪਾਸ ਕਰਕੇ ਵੇਖ ਕੇ ਖੜੇ।
ਹਾਂਜੀ
ਤੇ ਹੁਣ ਇੱਕ ਜਿਹੜੀ ਐਂਡ ਤੇ ਰਹਿ ਗਈ ਆ, ਉਹ ਵੀ ਤੁਹਾਨੂੰ ਦਿਖਾ ਦਈਏ ਆਪਾਂ। ਉਹ ਵੀ ਜਰਸੀ ਕ੍ਰੋਸ ਹੀ ਆ,
ਹਰਪ੍ਰੀਤ ਜੀ, ਬਹੁਤ ਸ਼ਾਨਦਾਰ ਵੈੜ ਆ,
ਬੜੀ ਪਿਆਰੀ ਜੀ ਵੈੜ ਆ ਜਿਹੜੀ ਇਹ ਵੀ।
ਵੇਖੋ ਵਿਖਾਓ ਬੂਥੀ ਵੈੜ ਦੀ।
ਆਹ ਦੇਖ ਸਕਦੇ ਜੇ, ਛੋਟੇ ਛੋਟੇ ਕੰਨ ਨੇ ਜਿਹੜੇ ਇਹਦੇ, ਤੇ ਥਣ ਵੀ ਦੇਖ ਸਕਦੇ ਕਾਫੀ ਪਿਆਰਾ ਵਾ।
ਹਰਪ੍ਰੀਤ ਜੀ ਅੱਠ ਕੁ ਦਿਨ ਕੱਚੀ ਆ ਵੈੜ, ਜਦੋਂ ਕਿਤੇ ਤਿਆਰ ਹੋਈ ਨਾ ਧਮਾਲਾਂ ਪਾ ਦੂ ਥੱਲਿਓਂ।
ਠੀਕ ਆ, ਹਾਂਜੀ, ਠੀਕ ਆ।
ਹਾਂਜੀ ਹਰਪ੍ਰੀਤ ਜੀ, ਵੈੜ ਪੰਜੀ ਲੀਟਰ ਦੁੱਧ ਗਰੰਟੀ ਨਾਲ ਚਵਾਊਗੀ, ਜਰਸੀ ਕ੍ਰਾਸ ਹੋਵੀ।
ਕਿੰਨੇ ਕੁ ਦੁੱਧ ਵਾਲੀ ਜੇ? ਠੀਕ, ਤੋਰੋ ਹਾਂ ਫਿਰ ਇੱਕ ਵਾਰੀ।
ਵੇਖੋ ਬੋਦੀ ਵਾਲੀ ਏਜੰਸੀ ਹੈ। ਹਰਪ੍ਰੀਤ ਜੀ ਬੜੀ ਜਾਤ ਕਾਤ ਆ ਵੈੜ, ਬਰੀਡ ਦੇ ਵਿੱਚ ਆ ਵੇਖੋ ਜਾਤ, ਚੰਗੀ ਬੋਦੀ ਵਾਲੀ ਵੈੜ ਆ ਤੇ।
ਠੀਕ ਹੈ ਜੀ,
ਹਰਪ੍ਰੀਤ ਜੀ ਇਹ ਨਹੀਂ ਤੇ ਉਹ ਠੰਡੀ ਆ, ਇਹ ਗੱਭਣ ਵੀ ਉਹਨਾਂ ਨਾਲੋਂ ਵੀ ਠੰਡੀ ਆ।
ਠੀਕ ਆ, ਠੀਕ ਹੈ ਜੀ।
ਹਾਂਜੀ
ਤੇ ਇਹਦਾ ਮੁੱਲ?
ਹਰਪ੍ਰੀਤ ਜੀ ਵੈੜ ਦੀ ਢਿੱਲਾਂ ਵੇਖੋ, ਫੁੱਟ ਫੁੱਟ ਢਿੱਲਾਂ, ਫੁੱਟ ਫੁੱਟ ਵੈੜ ਦੇ ਵਿੱਚ ਢਿੱਲਾਂ ਆ, ਤੇ ਜਦੋਂ ਵੈੜ ਨੇ ਬਾਨਾ ਨਾ ਤੇ ਧਮਾਲਾਂ ਪਾ ਦੂਗੀ ਥੱਲਿਓਂ।
ਆਹ ਦੇਖ ਸਕਦੇ ਜੀ, ਇਹ ਸਾਰੀ ਭਰਨ। ਹਾਂਜੀ, ਠੀਕ ਆ।
ਹਾਂਜੀ ਹਰਪ੍ਰੀਤ ਜੀ ਸੱਤਰ ਹਜ਼ਾਰ ਦੀ ਦੇ ਦਾਂਗੇ।
ਤੇ ਇਹਦਾ ਮੁੱਲ ਕਿੰਨਾ ਰੱਖਣਾ? ਸੱਤਰ ਹਜ਼ਾਰ ਦੀ।
ਹਾਂਜੀ
ਵਿੱਚੋਂ ਕੁਛ ਮਾਨ ਕਰ ਦਈਏ ਹੋਰ?
ਕਰਾਂਗੇ ਹਰਪ੍ਰੀਤ ਜੀ ਮਾਨ ਤਾਨ ਪਹਿਲਾਂ, ਜਿੰਨਾ ਤੁਸੀਂ ਆਖੋਗੇ ਕਰ ਦਾਂਗੇ, ਜਿੰਨਾ ਜੀ ਕਰਦਾ ਕਰਾ ਦੋ, ਕੋਈ ਗੱਲ ਛੱਡ ਦਾਂਗੇ।
ਕਿੰਨਾ ਕੁ ਮਾਨ ਤਾਨ ਕਰ ਦੇਣਾ ਜੇ? ਕਰ ਦਈਏ ਖੁੱਲ੍ਹਾ ਹੀ, ਪੰਜ ਹਜ਼ਾਰ ਕਰ ਦਈਏ ਫਿਰ।
ਪੈਂਹਠ ਹਜ਼ਾਰ ਦੀ ਹਰਪ੍ਰੀਤ ਜੀ ਹਾਂ ਨਾ ਵੈੜ ਦੇ ਦਾਂਗਾ।
ਠੀਕ ਆ, ਠੀਕ
ਹਾਂਜੀ ਸੌ ਰੁਪਈਆ ਪੈਂਹਠ ਹਜ਼ਾਰ ਨੂੰ ਛੱਡਾਂਗੇ ਤੇ ਪੰਜੀ ਲੀਟਰ ਦੁੱਧ ਚਵਾਜੂ, ਔਰ ਗਰਮੀ 'ਚ ਵੀ ਕਾਮਯਾਬ ਹੋਊਗੀ ਵੈੜ।
ਠੀਕ ਆ, ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਫਿਰ ਜੀ, ਹੋਰ ਕੁਛ ਕਹਿਣਾ ਫਿਰ?
ਹਰਪ੍ਰੀਤ ਜੀ, ਬੇਨਤੀ ਹੱਥ ਜੋੜ ਕੇ ਵੀ ਭੈਣ ਭਰਾਵਾਂ ਅੱਗੇ, ਦੋ ਵਹਿੜਾਂ ਆਪਣੇ ਕੋਲ ਸੂਈਆਂ ਔਰ ਚੰਗੇ ਦੁੱਧ ਵਾਲੀਆਂ।
ਹਾਂਜੀ। ਹਾਂਜੀ।
ਹਮੇਸ਼ਾ ਮੈਂ ਕੋਸ਼ਿਸ਼ ਇਹੀ ਕਰਦਾ ਉਹਨਾਂ ਦੇ ਚੰਗਾ ਡੰਗਰ ਲਵਾਂ, ਠੀਕ ਹੈ?
ਹਾਂਜੀ ਹਾਂਜੀ।
ਬਾਕੀ ਜੋ ਚੰਗਾ ਕਰਨਾ ਉਹ ਮਾਲਕ ਨੇ, ਠੀਕ ਹੈ?
ਹਾਂਜੀ।
ਹਰੇਕ ਬੰਦੇ ਦੀ ਕੋਸ਼ਿਸ਼ ਹੁੰਦੀ ਆ।
ਹਾਂਜੀ।
ਪਰ ਵੀਰ ਜੀ, ਮੇਰੇ ਘਰ ਆਣ ਕੇ ਤੁਸੀਂ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੋ, ਠੀਕ ਆ?
ਹਾਂਜੀ ਹਾਂਜੀ।
ਆਪਾਂ ਬਾਅਦ ਚ ਕਿਸੇ ਨੂੰ ਚਾਹੇ ਬਾਅਦ ਘਾਟ ਬੋਲਣੀ, ਉਹ ਚੰਗੀ ਗੱਲ ਨਹੀਂ ਹੈ।
ਹਾਂਜੀ ਹਾਂਜੀ।
ਜਿਹੜੇ ਸਮਝਦਾਰ ਇਨਸਾਨ ਆ ਨਾ, ਹੁਣ ਮੈਂ ਵੀ ਲਿਆਉਣਾ, ਮੇਰੀਆਂ ਕਿਹੜੀਆਂ ਘਰ ਦੀਆਂ, ਮੈਂ ਲੈਂਦੀਆਂ ਅਗਲੇ ਦੇ ਘਰੋਂ ਆਪਣੀ ਤਸੱਲੀ ਕਰਕੇ, ਪਰ ਆਪਾਂ ਕਦੇ ਕਿਸੇ ਨੂੰ ਲਾਂਭਾ ਨਹੀਂ ਦਿੱਤਾ।
ਹਾਂਜੀ। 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 ਠੀਕ ਆ।
ਹਾਂਜੀ, ਪਰ ਮੈਂ ਕਹਿੰਦਾ ਇੱਥੇ ਤਸੱਲੀ ਕਰਕੇ ਖੜੋ।
ਇਹ ਆ ਕਿ ਤੁਹਾਡੇ ਘਰੇ ਤਸੱਲੀ ਹੋਵੇ, ਦੱਸੀਆਂ ਗਈਆਂ ਚੀਜ਼ਾਂ ਪੂਰੀਆਂ ਨਿਕਲਦੀਆਂ ਵਾ, ਠੀਕ ਆ, ਨਹੀਂ ਤੇ ਅਗਲਾ ਆਪਣੀ ਸਾਈ ਲੈ ਜੇ, ਹਨਾ।
ਹਾਂਜੀ ਹਾਂਜੀ, ਬਿਲਕੁਲ ਹਰਪ੍ਰੀਤ ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।